ਆ ਚਿੱਟੇ ਦਾ ਮੁੱਦਾ ਪਿਆ ਬੇਰੋਜ਼ਗਾਰੀ ਦਾ ਮੁੱਦਾ ਲੈ ਲਈਏ ਉਹ ਪਿਆ ਤੁਸੀਂ ਪੋਸਟਰ ਤੇ ਪੋਸਟਰ ਲਾਈ ਜਾਨੇ ਉਹ ਪੋਸਟਰ ਤੇ ਪੋਸਟਰ ਲਾਈ ਜਾਨੇ ਹੋ ਜੀਲਾਂ ਦੇ ਵਿੱਚ ਛਿੜੀ ਜਾਨੇ ਉਹ ਨੌਜਵਾਨਾਂ ਨੂੰ ਇਹਨਾਂ ਮੁੱਦਿਆਂ ਤੇ ਬੋਲੋ ਜੇ ਬੁਲਣਾ ਤਾਂ ਪਰ ਤੁਸੀਂ ਬੋਲੋ ਤਾਂ ਜੇ ਤੁਸੀਂ ਕੁਝ ਕੀਤਾ ਹੋਵੇ ਸੋ ਅੱਜ ਤੱਕ ਨਾ ਤਾਂ ਤੁਸੀਂ ਕੁਝ ਕੀਤਾ ਜੇ ਤੁਹਾਨੂੰ ਕੋਈ ਸਵਾਲ ਵੀ ਕਰ ਲੈਣਾ ਆ ਕੇ মিডিਆ ਦੇ ਵਿੱਚ ਸੰਗਤ ਦੇ ਵਿੱਚ ਕੋਈ ਸਵਾਲ ਕਰ ਲੈ ਕੇ ਤੁਸੀਂ ਆਪਦੇ ਪੰਜ ਕੋਈ ਐ ਉਹ ਜੇ ਕੰਮ ਹੀ ਘੜਾ ਦਿਓ ਜਿਹੜੇ ਲੋਕਾਂ ਦੇ ਹਿੱਤ ਹਿੱਤ ਦੇ ਵਿੱਚ ਹੁਣ ਤੱਕ ਕੋਈ ਕੰਮ ਤੁਸੀਂ ਘੜਾ ਨਹੀਂ ਸਕਦੇ ਸਾਡੇ ਰਾਮਗੜੀਆ ਭਾਈਚਾਰਾ ਤੇ ਭਾਈਚਾਰੇ ਬਾਰੇ ਉਸਨੇ ਜੋ ਬਿਆਨ ਦਿੱਤਾ ਜੀ ਉਹਦੀ ਕੜੀਨ ਖੇਦੀ ਕਰਦੇ ਆ ਜਿਹੜਾ ਸਾਡਾ ਮੁ슬ਮਨ ਸਮਾਜ ਆ ਪੰਜਾਬ ਦੇ ਵਿੱਚ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਰਾਮਗੜੀਏ ਭਾਈਚਾਰੇ ਨਾਲ ਖੜੇ ਆ ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈਗਾ ਉਹ ਹੈਗਾ ਵੋਟ ਲੈਣੀ ਜਾ ਕੇ ਨਾ ਕੇ ਵੀ ਕਿਸੇ ਬਰਾਦਰੀ ਨੂੰ ਟਾਰਗੇਟ ਕਰਨਾ ਇਸ ਤਰ੍ਹਾਂ ਕੇ ਕਿਰਪਾ ਕਰਕੇ ਇਹਨਾਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਬੰਦ ਕਰਨ ਕੁਲਤਾਰ ਸਿੰਘ ਸੰਧਵਾ ਸਪੀਕਰ ਪੰਜਾਬ ਵਿਧਾਨ ਸਭਾ ਔਰ ਰਾਮਗੜੀਆ ਬਰਾਦਰੀ ਨੂੰ ਤੁਸੀਂ ਬੁਲਾਉਣ ਕਰਦੇ ਹੋ ਤੁਸੀਂ ਜਾਂ ਤਾਂ ਤੁਸੀਂ ਰਾਮਗੜੀਆ ਬਰਾਦਰੀ ਨੂੰ ਇਹ ਕਹਿ ਦਿਓ ਕਿ ਅਸੀਂ ਰਾਮਗੜੀਆ ਬਰਾਦਰੀ ਨਾਲ ਸਬੰਧ ਨਹੀਂ ਰੱਖਦੇ ਤੇ ਜਾਂ ਫਿਰ ਜਿਹੜੇ ਇਹੋ ਜਿਹੇ ਤੁਹਾਡੇ ਹੋਛੇ ਤੇ ਬੇਵਕੂਫ ਜ਼ਿਲਤ ਨਾਲ ਭਰੇ ਹੋਏ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ ਇਹੋ ਜਿਹੇ ਲੀਡਰਾਂ ਦੀ ਤੁਸੀਂ ਖਚਾਈ ਕਰੋ ਅਸੀਂ ਤੁਹਾਡੇ ਤੋਂ ਇਹ ਰਾਮਗੜੀਆ ਭਾਈਚਾਰਾ ਜੋ ਫਰੀਦਕੋਟ ਤੋਂ ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ ਇਲੈਕਸ਼ਨ ਹੈ ਇਲੈਕਸ਼ਨ ਦੇ ਵਿੱਚ ਜਿਹੜੀਆਂ ਇਹ ਜੀ ਜਿਹੜੀ ਮਾੜੀ ਸ਼ਬਦਾਵਲੀ ਹੈ ਯੋ ਰਾਮਗੜੀਏ ਭਾਈਚਾਰੇ ਦੇ ਬੋਲੀ ਹੈ ਸਨਿਆਰੇ ਦੇ ਖਿਲਾਫ ਬੋਲੀ ਹੈ ਉਹਨਾਂ ਤੋਂ ਸਮੁੱਚੇ ਜਗਤ ਤੋਂ ਜਿਹੜੀ ਹੈਗੀ ਮਾਫੀ ਮੰਗਣੀ ਚਾਹੀਦੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਇੱਥੇ ਫਰੀਦਕੋਟ ਦੇ ਵਿੱਚ ਕਤਰਤਾ ਹੋਈ ਰਾਮਗੜੀਆ ਭਾਈਚਾਰੇ ਵੱਲੋਂ ਜਿਹੜੀ ਹੈ ਕਤਰਤਾ ਕੀਤੀ ਗਈ ਸੋ ਲਾਲਜੀਤ ਸਿੰਘ ਢੁੱਲਰ ਆਮ ਆਦਮੀ ਪਾਰਟੀ ਜਿਨੇ ਸਨਿਆਰੇ ਭਾਈਚਾਰੇ ਦੇ ਖਿਲਾਫ ਅਤੇ ਰਾਮਗੜੀਆ ਭਾਈਚਾਰੇ ਦੇ ਖਿਲਾਫ ਵੀ ਬਹੁਤ ਭद्दी ਸ਼ਬਦਾਵਲੀ ਬੋਲੀ ਆ ਸੋ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਆਪਦੀ ਜਿਹੜੀ ਜਮਾਨਾ ਉਹ ਗੰਦੀ ਨਹੀਂ ਕਰਨਾ ਚਾਹੁੰਦਾ ਨਿੱਜੀ ਟਾਰਗੇਟ ਤੁਸੀਂ ਇਨਾ ਮਤਲਬ ਵੋਟਾਂ ਦੇ ਵਿੱਚ ਕਰ ਰਹੇ ਹੋ ਇਹ ਤੁਸੀਂ ਕਰਨਾ ਬੰਦ ਕਰ ਦਿਓ ਜੇ ਤੁਸੀਂ ਗੱਲ ਕਰਨੀ ਆ ਤਾਂ ਮੁੱਦਿਆਂ ਦੀ ਗੱਲ ਕਰੋ ਮੁੱਦਿਆਂ ਦੀ ਜਿਵੇਂ ਬਾਈ ਜੀ ਨੇ ਕਿਹਾ ਕਿ ਹਾਂ ਚਿੱਟੇ ਦਾ ਮੁੱਦਾ ਪਿਆ ਬੰਦੀ ਸਿੰਘਾਂ ਦਾ ਮੁੱਦਾ ਪਿਆ ਬੇਅਦਬੀ ਦਾ ਮੁੱਦਾ ਪਿਆ ਜੇ ਆਪਾਂ ਬੇਰੋਜ਼ਗਾਰੀ ਦਾ ਮੁੱਦਾ ਲੈ ਲਈਏ ਉਹ ਪਿਆ ਤੁਸੀਂ ਪੋਸਟਰ ਤੇ ਪੋਸਟਰ ਲਾਈ ਜਾਨੇ ਹੋ ਪੋਸਟਰ ਤੇ ਪੋਸਟਰ ਲਾਈ ਜਾਨੇ ਹੋ ਜੇਲਾਂ ਦੇ ਵਿੱਚ ਛਿੱਟੀ ਜਾਂਨੇ ਹੋ ਨੌਜਵਾਨਾਂ ਨੂੰ ਇਹਨਾਂ ਮੁੱਦਿਆਂ ਤੇ ਬੋਲੋ ਜੇ ਬੋਲਣਾ ਤਾਂ ਪਰ ਤੁਸੀਂ ਬੋਲੋ ਤਾਂ ਜੇ ਤੁਸੀਂ ਕੁਝ ਕੀਤਾ ਹੋਵੇ ਸੋ ਅੱਜ ਤੱਕ ਨਾ ਤਾਂ ਤੁਸੀਂ ਕੁਝ ਕੀਤਾ ਜੇ ਤੁਹਾਨੂੰ ਕੋਈ ਸਵਾਲ ਵੀ ਕਰ ਲੈਣਾ ਆ ਕੇ মিডিਆ ਦੇ ਵਿੱਚ ਸੰਗਤ ਦੇ ਵਿੱਚ ਕੋਈ ਸਵਾਲ ਕਰ ਲੈ ਕਿ ਤੁਸੀਂ ਆਪਦੇ ਪੰਜ ਕੋਈ ਐਓ ਜੇ ਕੰਮ ਹੀ ਘੜਾ ਦਿਓ ਜਿਹੜੇ ਲੋਕਾਂ ਦੇ ਹਿੱਤ ਹਿੱਤ ਦੇ ਵਿੱਚ ਹੁਣ ਤੱਕ ਕੋਈ ਕੰਮ ਤੁਸੀਂ ਘੜਾ ਨਹੀਂ ਸਕਦੇ ਸੋ ਰਾਮਗੜੀ ਆ ਭਾਈਚਾਰੇ ਦੇ ਨਾਲ ਅਸੀਂ ਕਿਸਾਨੀ ਯੂਨੀਅਨ ਵੱਲੋਂ ਵੀ ਜ਼ਿਮੀਂਦਾਰ ਪਰਿਵਾਰ ਨੂੰ ਬੁਲਾਉਂ ਕਰਦੇ ਆ ਉਹਨਾਂ ਵੱਲੋਂ ਵੀ ਅਸੀਂ ਇਹਨਾਂ ਦੇ ਨਾਲ ਪੂਰਾ ਸਮਰਥਨ ਕਰਦੇ ਆ ਤੇ ਲਾਲਜੀਤ ਭੁੱਲਰ ਦਾ ਮੁਕੰਮਲ ਤੌਰ ਤੇ ਜਿਹੜਾ ਉਹ ਬਾਈਕਾਟ ਜਿਹੜਾ ਆਪਾਂ ਨੂੰ ਕਰਨਾ ਚਾਹੀਦਾ ਜੇ ਉਹ ਮਾਫੀ ਦੇ ਵਿਯੋਗ ਹੈ ਨਹੀਂ ਪਰ ਜੇ ਉਹ ਮਾਫੀ ਮੰਗਦਾ ਵੀ ਆ ਤਾਂ ਅੱਗੇ ਤੋਂ ਵੀ ਉਹਨੂੰ ਜੜਾ ਧਿਆਨ ਰੱਖਣਾ ਪਊਗਾ ਕਿਉਂਕਿ ਰਾਮਗੜੀਆ ਭਾਈਚਾਰਾ ਹੋਵੇ ਭਾਵੇਂ ਕੋਈ ਵੀ ਭਾਈਚਾਰਾ ਹੋਵੇ ਸਾਰਿਆਂ ਨੂੰ ਖਾਸ ਕਰਕੇ ਲੀਡਰ ਆ ਉਹ ਲੀਡਰ ਆ ਉਹ ਹਰ ਪਾਰਟੀ ਨੂੰ ਹਰ ਉਹ ਲੋਕ ਨੂੰ ਸੰਗਤ ਨੂੰ ਬਿਲੋਂਗ ਕਰਦਾ ਉਹਨਾਂ ਨੂੰ ਜਾ ਕੇ ਮਿਲਣਾ ਵੋਟਾਂ ਲੈਣੀਆਂ ਉਹਨਾਂ ਨੇ ਤੇ ਜੇ ਤੁਸੀਂ ਵੋਟਾਂ ਲੈਣੀਆਂ ਇਹਦਾ ਮਤਲਬ ਤੁਸੀਂ ਰਾਮਗੜੀਆ ਭਾਈਚਾਰੇ ਤੋਂ ਵੋਟਾਂ ਲੈਣਾ ਹੀ ਨਹੀਂ ਚਾਹੁੰਦੇਗੇ ਤੁਸੀਂ ਉਹ ਇਹ ਜੇ ਇਸ ਭਾਈਚਾਰੇ ਦੇ ਖਿਲਾਫ ਇਹਦਾ ਮਤਲਬ ਤੁਸੀਂ ਸਾਰੇ ਭਾਈਚਾਰਿਆਂ ਦੇ ਖਿਲਾਫ ਹੋ ਸੋ ਵੱਦੋ ਵੱਦ ਸਪੋਰਟ ਕਰੋ ਤੇ ਸ਼ੇਅਰ ਕਰਦਿਆ ਕਰੋ ਤੇ ਵੱਦੋ ਵੱਦ ਪਤਾ ਲੱਗੇ ਸੰਗਤ ਨੂੰ ਵੀ ਕਿ ਆਮ ਆਦਮੀ ਪਾਰਟੀ ਵਾਲੇ ਕੀ ਕਰਦੇ ਫਿਰਦੇ ਆ ਕਿਉਂਕਿ ਇਹਨਾਂ ਨੇ ਸਾਰੇ ਚੈਨਲ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਉਹ ਬੰਦ ਕਰ ਦਿੰਦੇ ਆ ਸੋ ਇਹ ਵੀ ਇੱਕ ਨੈਗੇਟਿਵਿਟੀ ਜਿਹੜੀ ਆ ਉਹ ਆਪਦੀ ਆਪ ਤੇ ਕ੍ਰੀਏਟ ਕਰ ਰਹੇ ਆ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਖਸ਼ਿਸ਼ ਬismillahirrahmanirrahim ਸ਼ੁਰੂ ਕਰ ਰਹੇ ਆ ਅੱਜ ਤੁਹਾਡੀ ਨਾਲ ਤੋਂ ਜੋ ਬੜਾ ਮਿਹਰਬਾਨ ਤੇ ਰਹਿਮ ਕਰਨ ਵਾਲਾ ਜੋ ਪੀਲੇ ਦੀ ਨਹੀਂ ਲਾਲ ਸਿੰਘ ਢੁੱਲਰ ਨੇ ਜੋ ਬਿਆਨ ਦਿੱਤਾ ਆਮ ਆਦੀ ਪਾਰਟੀ ਜੋ ਸਾਡੇ ਆ ਰਾਮਗੜੀ ਆ ਭਾਈਚਾਰਾ ਤੇ ਫਿਰ ਭਾਈਚਾਰੇ ਬਾਰੇ ਉਸਨੇ ਜੋ ਬਿਆਨ ਦਿੱਤਾ ਜੀ ਉਹ ਵੀ ਕੜੀਨ ਖਦੀ ਕਰਦੇ ਆ ਜਿਹੜਾ ਸਾਡਾ ਮੁਸਲਿਮ ਸਮਾਜ ਆ ਪੰਜਾਬ ਦੇ ਵਿੱਚ ਅਸੀਂ ਮੁੰਡੇ ਨਾਲ ਮੁੰਡੇ ਜੋੜ ਕੇ ਆਪਣੇ ਆ ਰਾਮਗੜੀ ਭਾਈਚਾਰੇ ਨਾਲ ਖੜੇ ਆ ਕਿਉਂਕਿ ਇਹਨਾਂ ਦਾ ਜਿਹੜਾ ਮੇਨ ਮੁੱਦਾ ਹੈਗਾ ਉਹ ਹੈਗਾ ਵੋਟ ਲੈਣੀ ਜਾਂ ਕੇ ਨਾ ਕੇ ਵੀ ਕਿਸੇ ਭਰਾ ਦੀ ਨੂੰ ਟਾਰਗੇਟ ਕਰਨਾ ਇਸ ਤਰ੍ਹਾਂ ਕੇ ਕਿਰਪਾ ਕਰਕੇ ਇਹ ਜਿਹੜੀ ਹੈਗੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀਆਂ ਬੰਦ ਕਰਨ ਕਿਸੇ ਭਰਾ ਦੀ ਨੂੰ ਟਾਰਗੇਟ ਨਾ ਕੀਤਾ ਜਾਵੇ ਅਸੀਂ ਐਫਤੀ ਕੜੀ ਦੀ ਖੇਤੀ ਕਰਦੇ ਹਾਂ ਵਾਹਿਗੁਰੂ ਜੀ ਕੀ ਫਤਿਹ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ ਮੰਤਰੀ ਪੰਜਾਬ ਸਰਕਾਰ ਜੋ ਉਹਨਾਂ ਨੇ ਪਿਛਲੇ ਦਿਨੀ ਰਾਮਗੜੀਆ ਅਤੇ ਸਨਿਆਰਾ ਸਵਰਨ ਜਾਤੀ ਭਾਈਚਾਰੇ ਦੇ ਖਿਲਾਫ ਜੋ ਉਹਨਾਂ ਦੀ ਜੋ ਨਬ ਜੋ ਬੋਲੇ ਹੋ ਅਸੀਂ ਉਹਦੀ ਕੜੇ ਸ਼ਬਦਾਂ ਦੇ ਵਿੱਚ ਇੱਥੇ ਨਿੰਦਿਆ ਕਰਦੇ ਆਂ ਅਤੇ ਉਹਨਾਂ ਨੂੰ ਅਸੀਂ ਇਹ ਵੀ ਦੱਸਣਾ ਚਾਹੁੰਦੇ ਆਂ ਕਿ ਤੁਸੀਂ ਵਿਰੋਧ ਕਰੋ ਜੰਮ ਜੰਮ ਕੇ ਕਰੋ ਤੁਸੀਂ ਬੋਲੋ ਚਿੱਟੇ ਦੇ ਖਿਲਾਫ ਬੋਲੋ ਨਸ਼ਿਆਂ ਦੇ ਖਿਲਾਫ ਬੋਲੋ ਬੇਲਾਬਦੀਆਂ ਦੇ ਖਿਲਾਫ ਬੋਲੋ ਜਿਹੜਾ ਮੁੱਦਿਆਂ ਦੇ ਉੱਤੇ ਤੁਸੀਂ ਆਪਣੀ ਸਰਕਾਰ ਬਣਾਈ ਸੀ ਉਹ ਮੁੱਦੇ ਤੁਸੀਂ ਸਾਰੇ ਹੀ ਆਪਣੇ ਵਿਸਾਰ ਚੁੱਕੇ ਵਿਸਾਰ ਦਿੱਤੇ ਨੇ ਕੋਲ ਭੁੱਲ ਚੁੱਕੇ ਹੋ ਤੁਸੀਂ ਉਹਨਾਂ ਨੂੰ ਬੋਲੋ ਤੁਸੀਂ ਬੇਰਜ਼ਗਾਰੀ ਦੇ ਖਿਲਾਫ ਬੋਲੋ ਬੋਲੋ ਤੁਸੀਂ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਬੋਲੋ ਜਿਹੜੇ ਕਿ ਉਹਨਾਂ ਨੂੰ ਜ਼ਮਾਨਤਾਂ ਮਿਲ ਸਕਣ ਉਹਨਾਂ ਨੂੰ ਰਿਹਾ ਹੋ ਸਕਣ ਤੁਸੀਂ ਰਾਮਗੜੀਆ ਭਾਈਚਾਰੇ ਨੂੰ ਦੇ ਖਿਲਾਫ ਮਾੜੇ ਸ਼ਬਦ ਜਿਹੜੇ ਤੁਸੀਂ ਵਰਤੇ ਨੇ ਅਸੀਂ ਜਿੰਨੀ ਉਹਨਾਂ ਦੀ ਨਿੰਦਿਆ ਕੀਤੀ ਜਾ ਸਕੇ ਓਨੀ ਹੀ ਥੋੜੀ ਹੈ ਰਾਮਗੜੀਆ ਭਾਈਚਾਰੇ ਦਾ ਪਹਿਲਾਂ ਤੁਹਾਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ ਕਿ ਰਾਮਗੜੀਆ ਭਾਈਚਾਰੇ ਦਾ ਇਤਿਹਾਸ ਹੈ ਜਿਹੜਾ ਉਹ ਕੀ ਇਤਿਹਾਸ ਹੈ ਹਰ ਥਾਂ ਦੇ ਉੱਤੇ ਹਰ ਜਗਤ ਹਰ ਦੁਨੀਆ ਦੇ ਵਿੱਚ ਹਰ ਉਸ ਚੀਜ਼ ਦੇ ਵਿੱਚ ਆਰਾਮ ਗੜੀਆ ਭਾਈਚਾਰੇ ਦਾ ਜਿਹੜਾ ਹੈਗਾ ਦੇਸ਼ ਦੀ ਤਰੱਕੀ ਹੋਵੇ ਚਾਹੇ ਸਰਦਾਂ ਤੇ ਹੋਵੇ ਚਾਹੇ ਹੋਰ ਕਿਤੇ ਵੀ ਵਿਕਾਸ ਦੇ ਕੰਮ ਹੋਣ ਚਾਹੇ ਖੇਤੀਬਾੜੀ ਦੇ ਸੰਧਾਂ ਤੋਂ ਲੈ ਕੇ ਰੇਲ ਗੱਡੀਆਂ ਤੇ ਜਹਾਜ਼ ਤੱਕ ਦਾ ਹੋਵੇ ਉਹਦੇ ਵਿੱਚ ਆਰਾਮ ਗੜੀਆ ਭਾਈਚਾਰੇ ਦਾ ਇੱਕ ਬਹੁਤ ਵੱਡਾ ਤੇ ਅਹਿਮ ਯੋਗਦਾਨ ਹੈ ਜੋ ਲਾਲਜੀਤ ਸਿੰਘ ਭੁੱਲਰ ਤੂੰ ਬੋਲਿਆ ਉਹਦੇ ਵਾਸਤੇ ਤੂੰ ਮਾਫ ਕਰਨ ਦੇ ਯੋਗ ਹੀ ਨਹੀਂ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਕੁਲਤਾਰ ਸਿੰਘ ਸੰਧਵਾ ਪੀਕਰ ਪੰਜਾਬ ਵਿਧਾਨ ਸਭਾ ਉਹਨਾਂ ਤੋਂ ਵੀ ਮੰਗ ਕਰਦੇ ਆ ਕਿ ਤੁਹਾਡੇ ਸਤਕਾਰਯੋਗ ਦਾਦਾ ਜੀ ਭਾਰਤ ਦੇ ਰਾਸ਼ਟਰਪਤੀ ਵੀ ਰਹੇ ਨੇ ਗ੍ਰਹਿ ਮੰਤਰੀ ਵੀ ਰਹੇ ਨੇ ਮੁੱਖ ਮੰਤਰੀ ਵੀ ਰਹੇ ਨੇ ਔਰ ਰਾਮਗੜੀਆ ਬਰਾਦਰੀ ਨੂੰ ਤੁਸੀਂ ਬੁਲਾਉਣ ਕਰ ਦਿਓ ਤੁਸੀਂ ਜਾਂ ਤਾਂ ਤੁਸੀਂ ਰਾਮਗੜੀਆ ਬਰਾਦਰੀ ਨੂੰ ਇਹ ਕਹਿ ਦਿਓ ਕਿ ਅਸੀਂ ਰਾਮਗੜੀਆ ਬਰਾਦਰੀ ਨਾਲ ਸਬੰਧ ਨਹੀਂ ਰੱਖਦੇ ਤੇ ਜਾਂ ਫਿਰ ਜਿਹੜੇ ਇਹੋ ਜਿਹੇ ਤੁਹਾਡੇ ਹੋਛੇ ਤੇ ਬੇਵਕੂਫ ਜ਼ਿਲਤ ਨਾਲ ਭਰੇ ਹੋਏ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਹੈ ਇਹੋ ਜਿਹੇ ਲੀਡਰਾਂ ਦੀ ਤੁਸੀਂ ਖਚਾਈ ਕਰੋ ਅਸੀਂ ਤੁਹਾਡੇ ਤੋਂ ਇਹ ਰਾਮਗੜੀਆ ਭਾਈਚਾਰਾ ਜੋ ਫਰੀਦਕੋਟ ਤੋਂ ਅਸੀਂ ਇਹ ਤੁਹਾਡੇ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਲੀਡਰਾਂ ਨੂੰ ਨੱਥ ਪਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਰਿਸ਼ਵ ਕਰਮਾ ਰਾਮਗੜੀਆ ਸਭਾ ਫਰੀਦਕੋਟ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੋ ਕਿ ਖੰਡੂਰ ਸਾਹਿਬ ਤੋਂ ਖੜੇ ਹੈ ਉਹਨਾਂ ਵੱਲੋਂ ਇਸ ਲਈ ਦੇਣੀ ਜੋ RAMGADIYA ਭਾਈਚਾਰੇ ਤੇ ਸਨੇਹਰਾ ਬਰਾਦਰੀ ਦੇ ਖਿਲਾਫ ਜੋ ਸ਼ਬਦਾਵਲੀ ਬੋਲੀ ਗਈ ਹੈ ਉਹਦੇ ਅਸੀਂ ਘੋਰ ਨਖੇਦੀ ਕਰਦੇ ਆਂ ਹੁਣ ਇਹ ਵੀ ਦੱਸਣਾ ਚਾਹੁੰਦੇ ਆਂ ਕਿ RAMGADIYA ਭਾਈਚਾਰਾ ਇੱਕ ਬਹੁਤ ਹੀ ਵੱਡਾ ਗੌਰਵਮਈ ਇਤਿਹਾਸ ਹੈ ਜਸਾ ਸਿੰਘ RAMGADIYA ਜਿਹੜਾ ਬਹੁਤ ਹੀ ਸਾਡੇ ਮਹਾਨ ਯੋਧੇ ਹੋਏ ਐ ਇਹਨਾਂ ਨੂੰ ਇਹ ਨਹੀਂ ਪਤਾ ਲੈ ਵੀ RAMGADIYA ਭਾਈਚਾਰੇ ਦਾ ਜਿਹੜਾ ਗੌਰਵਮਈ ਇਤਿਹਾਸ ਬਾਰੇ ਇਹਨਾਂ ਨੂੰ ਜਾਣੂ ਹੋਣਾ ਚਾਹੀਦਾ ਤਾਂ ਕਿ ਜਿਹੜੇ ਇਲੈਕਸ਼ਨ ਐ ਲਖਣ ਦੇ ਵਿੱਚ ਜਿਹੜੀਆਂ ਇਹ ਜੀ ਜਿਹੜੀ ਮਾੜੀ ਸ਼ਬਦਾਵਲੀ ਹੈ ਜੋ ਰਾਮਗੜੀਏ ਭਾਈਚਾਰੇ ਤੇ ਬੋਲੀ ਹੈ ਸਨੇਰੇ ਦੇ ਖਿਲਾਫ ਬੋਲੀ ਹੈ ਉਹਨਾਂ ਦਾ ਸਮੁੱਚੇ ਜਗਤ ਤੋਂ ਜ